ਸਮੇਂ ਦਾ ਕੌੜਾ ਸੱਚ। ਕਿਤੇ ਝਗੜਾ ਵੱਖ-ਵੱਖ ਧਰਮਾਂ ਦਾ, ਕਿਤੇ ਝਗੜਾ ਪਿਆ ਹੈ ਧਰਮ ਸਥਾਨਾਂ ਦਾ। ਸਮੇਂ-ਸਮੇਂ ਦੀਆਂ ਉਹ ਲੋੜਾਂ ਸੀ, ਅੱਜ ਐਟਮ ਅੱਗੇ ਜ਼ੋਰ ਕੀ ਕਿਰਪਾਨਾਂ ਦਾ। ਅੱਜ ਜਾਤ ਧਰਮ ਤੇ ਅੰਧ ਵਿਸ਼ਵਾਸ ਹੈ, ਅੱਜ ਜਾਤ ਧਰਮ ਤੇ ਅੰਧ ਵਿਸ਼ਵਾਸ ਹੈ, ਬਿਨਾਂ ਗੁਨਾਹੋਂ ਖ਼ਤਰਾ ਬਣਿਆ ਜਾਨਾਂ ਦਾ। ਜੀਓ ਅਤੇ ਜਿਉਣ ਦਿਓ, ਸਦਾ ਕਿਸੇ ਨੇ ਨਾ ਰਹਿਣਾ, ਇਹ ਸਾਰਾ ਸੰਸਾਰ ਹੈ ਮਹਿਮਾਨਾਂ ਦਾ। ਮੋਹ ਪਿਆਰ ਸਰਮਾਇਆ ਹੈ ਸਾਡੀ ਜ਼ਿੰਦਗੀ ਦਾ, ਚੰਗਾ ਲੱਗਦਾ ਮਿੱਠਾ ਬੋਲ ਜ਼ੁਬਾਨਾਂ ਦਾ। ਸ਼ੈਤਾਨਾਂ ਦਾ ਕੰਮ ਲੋਕਾਂ ਨੂੰ ਪਾੜ ਕੇ ਰੱਖਣਾ, ਖਹਿੜਾ ਛੱਡੋ ਇਹੋ ਜਿਹੇ ਬੇਈਮਾਨਾਂ ਦਾ। ਗੁਰਾਂ ਦਿੱਤਿਆ ਨਾ ਜਾਤ ਚੰਗੀ ਨਾ ਧਰਮ ਚੰਗਾ, ਜਿਹੜਾ ਬਿਨਾਂ ਗੁਨਾਹੋਂ ਖੂਨ ਡੋਲ੍ਹੇ ਇਨਸਾਨਾਂ ਦਾ। ਇਸੇ ਗੱਲੋਂ ਪੰਜਾਬ ਤਰੱਕੀ ਨਹੀਂ ਕਰਦਾ, ਹਰ ਸਾਲ ਅਰਬਾਂ ਰੁਪਏ ਸਾਡਾ ਖਾਂਦੀ ਸ਼ਰਧਾ। ਇਹ ਚੜ੍ਹਾਵੇ ਦਾ ਪੈਸਾ ਲੋਕ ਭਲਾਈ 'ਤੇ ਲੱਗੇ, ਇਹ ਪੈਸਾ ਮੁਫ਼ਤ ਦਵਾਈ ਤੇ ਪੜ੍ਹਾਈ 'ਤੇ ਲੱਗੇ। ਵੇਖਿਓ ਪੰਜਾਬ ਦੀ ਜਨਤਾ ਕਿਵੇਂ ਸੁੱਖ ਮਾਣਦੀ ਹੈ, ਫਿਰ ਬੱਚਿਆਂ ਨੂੰ ਲੋੜ ਨਹੀਂ ਵਿਦੇਸ਼ੀਂ ਜਾਣ ਦੀ। ਜਦੋਂ ਅੰਨ੍ਹੀ ਸ਼ਰਧਾ ਦਾ ਸਾਰਾ ਚੜ੍ਹਾਵਾ ਰੁਕ ਜੂ, ਵਿੱਚ ਜਥੇਦਾਰਾਂ ਦੇ ਵੀ ਲੜਾਈ ਮੁੱਕ ਜੂ। ਖ਼ਤਮ ਕਰੋ ਸਾਰੇ ਧਰਮਾਂ ਦੇ ਫਸਾਦਾਂ ਨੂੰ, ਕੰਮ ਕਰਕੇ ਖਾਣਾ ਪੈ ਜੇ ਪਖੰਡੀ ਸਾਧਾਂ ਨੂੰ। ਸਮਝੋ ਲੁੱਟਣ ਵਾਲਿਆਂ ਦੀਆਂ ਸਭ ਚਾਲਾਂ ਨੂੰ, ਪਹਿਲ ਦਿਓ ਸਕੂਲਾਂ ਅਤੇ ਹਸਪਤਾਲਾਂ ਨੂੰ। ਗੁਰਾਂ ਦਿੱਤੇ ਸੰਧੂ ਨੂੰ ਸਾਰੇ ਨਾਸਤਿਕ ਕਹਿਣਗੇ, ਇਹ ਸੱਚੀਆਂ ਗੱਲਾਂ ਯਾਦ ਕਰਦੇ ਰਹਿਣਗੇ, ਇਹ ਸੱਚੀਆਂ ਗੱਲਾਂ ਯਾਦ ਕਰਦੇ ਰਹਿਣਗੇ।